ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਹੈਗਾ ਜੈਸਮੀਨ ਦੀਦੀ ਦੇ ਨਾਲ ਦੇ ਫੰਕਸ਼ਨ, ਤੇ ਅੱਜ ਉਹਨੇ ਮਨਾਉਣਾ ਜੀ ਛੋਟੀ ਜਿਹੀ ਕੁੜੀ ਦੀ ਲੋਹੜੀ, ਤੇ ਅੱਜ ਬੰਦੇ ਮਨਾਉਂਦਾ, ਤੁਹਾਨੂੰ ਸਾਰੇ ਤਿਆਰ ਵੀ ਖੜੇ ਆ। ਮਿਲੋ ਜਸ਼ਨ ਨੂੰ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਾਡਾ ਮੱਲੀ ਜੱਟ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਾਡੀ ਨੂਰ।
ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੱਕ ਬੰਦਾ ਕਿੱਥੇ ਆ?
ਇੱਕ ਬੰਦਾ ਅਜੇ ਤਿਆਰ ਹੁੰਦਾ ਉਹ।
ਤਿਆਰ ਹੋਇਆ ਨਹੀਂ?
ਨਹੀਂ।
ਉਹ ਸਾਰਿਆਂ ਨਾਲੋਂ ਪਹਿਲਾਂ ਨਾਲ ਤਿਆਰ ਹੋਣੇ ਵਾਲਾ। ਹੂੰ, ਚਲੋ ਫਿਰ ਉੱਥੇ ਹੀ ਮਿਲਦੇ ਆ।
ਹਾਂਜੀ।
ਚਲੋ ਚਲੋ ਫਿਰ ਘਰ ਨੂੰ ਹੋ ਜਾਓ ਤਿਆਰ ਫਟਾਫਟ। ਜਸ਼ਨ ਦੀ ਜੁੱਤੀ ਰਹਿੰਦੀ ਹੈ ਹਲੇ।
ਹਾਂਜੀ।
ਹੂੰ। ਸਾਰੇ ਜਾਣਾ ਸਾਡੇ ਨਾਲ ਜਾਣਾ, ਬੜੀ ਮਾਂ ਨੇ, ਮੇਰੀ ਮੰਮੀ ਨੇ ਤੇ ਨੂਰ ਨੇ, ਅਸੀਂ ਤਿੰਨਾਂ ਨੇ। ਤੇ ਉਧਰਲੇ ਘਰ ਤਾਂ ਸ਼ਾਇਦ ਤੁਰ ਕੇ ਆਉਣਾ, ਪਤਾ ਨਹੀਂ ਬਈ। ਤੇ ਹੋ ਗਏ ਤਿਆਰ ਮੰਮੀ?
ਹਾਂ, ਬਸ ਤਿਆਰ ਹੈ।
ਬਸ ਚੱਲ ਦਸ ਕੁ ਮਿੰਟ ਦਾ ਕਹਿੰਦੇ ਆ।
ਦਸ ਮਿੰਟ ਤੱਕ।
ਹੂੰ, ਚੱਲ ਜਦ ਤੱਕ ਮੈਂ ਆਪਣੀ ਗੱਡੀ ਸਟਾਰਟ ਕਰਕੇ ਖੜਾ ਦਵਾਂ। ਚਾਬੀ ਬਈ ਕਿੱਧਰ?
ਆ ਦਰਾਜ ਕੋਲ।
ਹਾਂ, ਦਰਾਜ ਚ। ਲੈ ਬਾਈ, ਕਰਦੀ ਗੱਡੀ ਸਟਾਰਟ। ਨਿਆਣਿਆਂ ਨੇ ਕਿਆ ਕਰਤਾ ਓਏ, ਮੋਟੇ ਮੋਟੇ ਮਾਰ ਤੇ ਉੱਪਰ। ਓਏ ਕਰਤੀ ਸਟਾਰਟ। ਉਹ ਜੀ ਸਾਰੇ ਤਿਆਰ ਹੋ ਕੇ ਆ ਗਏ, ਬੜੀ ਮਾਂ ਵੀ ਆ ਗਏ। ਓਏ ਚੱਲ ਪਏ। ਲੋ ਜੀ, ਪਹੁੰਚ ਕੇ ਗੱਡੀ ਕਰਤੀ ਪਾਰਕ ਆਪਾਂ ਨੇ।
ਜਾਣ ਗਿਆ ਬਸ।
ਲਓ ਜੀ,
ਅੱਛਾ ਜੀ। ਚੱਲਦੇ ਬੰਦੇ ਦੇ ਚਲੋ।
ਜੀ ਮੁੰਡੇ ਤੇ ਪੱਗ ਬੰਨ ਹੁੰਦੀ ਇੱਧਰ।
ਲਾ ਢਿੱਲਾ ਹੋ ਗਿਆ ਤਾਂ ਮੁੰਡੇ ਦਾ। ਹਟ ਜਾ, ਹਟ ਜਾ, ਹਟ ਜਾ।
ਹੁਣ ਸਾਡੀ ਛੋਟੀ ਜਿਹੀ ਕੁੜੀ ਆ।
ਲੋ ਹੁਣ ਇਹਦੀ ਅ- ਅਸਲੀ ਦੇਖੋ ਵੀ ਇਹਨੇ ਪਾਇਆ ਵਾ ਕਿਆ, ਦੇਖੋ ਭਾਜੀ ਪਾਇਆ ਵਾ, ਦੇਖੋ ਕੁੜਤਾ
ਚੱਕੀ ਦਾ ਪਰ।
ਹਾਂ, ਹੁਣ ਠੀਕ ਆ।
ਲੈ ਚੋਲਾ ਪਾਇਆ ਵਾ ਜੀ ਇਹਨੇ ਨਿਹੰਗਾਂ ਵਾਲਾ।
ਹਾਂ, ਹੁੰਦੀ ਤਾਂ ਛੇ ਪਏ ਆ ਪੱਗ ਦੀ ਸਹੀ ਉਹ ਬਸ ਅਜੇ ਉਹ ਆ ਗਈ।
ਹੂੰ,
ਕਰ ਇਧਰ ਨੂੰ ਮੌਕੇ, ਇਧਰ ਨੂੰ ਕਰ, ਗਰਦਨ ਖੜਾ ਕੇ ਰੱਖ ਠੀਕ ਹੈ। ਚੱਲ।
ਚੱਲ ਬਈ, ਉੱਧਰ ਸਾਡੀ ਛੋਟੀ ਜਿਹੀ ਕੁੜੀ।
ਆਹੀ
ਹੂੰ,
ਮਾਸੀ ਦੇਖ ਕੀ ਖਿੱਚੀ ਦੀ ਫੋਟੋ ਸੈਂਡ ਕਰੀ ਮੈਨੂੰ ਫਿਰ। ਇਹਦੇ ਕੱਲੀ ਦੀ ਖਿੱਚ ਚਾਚੇ ਕਿਸੇ ਢੰਗ ਨਾਲ। ਰਵਿੰਦਰ, ਇਹਨੂੰ ਫੜ ਕੇ ਨਾ ਕੱਲੀ ਦੀ ਖਿਚਾਓ।
ਇੱਥੇ ਬਿਠਾ, ਕੁਰਸੀ ਬਿਠਾ ਲਈ।
ਕੱਲੀ ਤੇ ਥੋੜੀ ਫੋਟੋ ਸ਼ੂਟ ਚੱਲਦਾ।
ਨਹੀਂ ਤੁਸੀਂ।
ਇੱਦਾਂ ਆ ਰਹੀ ਭਾਈ, ਦੇਖ ਜੇ ਆਪਾਂ ਉਰੇ ਖਿੱਚਦੇ ਆ, ਇੱਥੇ ਤੇ ਐ ਆ ਰਹੀ ਸੀ ਬੈਕਗ੍ਰਾਉਂਡ।
ਇੱਧਰ ਹੈ, ਧੁੱਪ ਚ ਆ ਜਾ।
ਹੂੰ ਇੱਦਾਂ ਮੁੰਡੇ ਖਿੱਚ ਦਿੱਤਾ।
ਲੱਡੂ ਓਏ, ਇੱਧਰ ਦੇਖੋ ਪੁੱਤ।
ਹੂੰ
ਹਰਗੁਣ ਕਰ ਸਾਈਡ ਹਟ। ਇਹ ਤਾਂ ਉਹਦੇ ਮੈਂ ਖਿੱਚ ਲੈ ਪੰਜ ਨੂੰ।
ਹੋਰ ਟਰਾਈ ਮੈਂ ਜੇ ਬੜੀ ਸੋਹਣੀ ਹੁੰਦੀ ਹੁਣ।
ਅੱਜ ਉਹ ਮਾਰੇ ਜਾ ਕੇ ਬੰਮ ਦੇ। ਹਾਂ ਮਾਏ ਭਾਈ ਫੋਰ ਬਾਈ ਫੋਰ ਹੈ ਤੇ ਦੂਰ ਹੋ ਨਹੀਂ।
ਲੈ ਗਰਦਨ।
ਚੁੰਨੀ ਕਿ ਨਹੀਂ ਦੇਖੀ ਜਾਂਦੀ ਆ।
ਹਾਂ, ਹਟਦੀ ਨਹੀਂ ਨਾ ਫਿਰ।
ਹੁਣ ਆਏ
ਕੁੜੀਆਂ ਨਹੀਂ ਮਿਲਣਗੀਆਂ ਫਿਰ ਉਹ ਕਰੀ ਜਾਣਾ ਸਾਡਾ ਵਿਆਹ।
ਮੈਂ ਨਹੀਂ ਉਹਨੇ ਕਿਹਾ ਕਿ ਬੜੇ ਕਹਿੰਦਾ ਕਹਿੰਦਾ ਮੈਨੂੰ ਨਾ ਵੀ ਕਹਿੰਦਾ ਰਾਤ ਨੂੰ ਕਹਿੰਦਾ ਦੇਖ ਕੇ ਨਾ ਮੈਨੂੰ ਡਰ ਜਿਹਾ ਲੱਗਦਾ। ਮੈਂ ਕਿਹਾ ਕਿਹੜੀ ਗੱਲੋਂ? ਕਹਿੰਦਾ ਤੁਹਾਡੇ
ਤੇ ਲੋ ਜੀ, ਅਸੀਂ ਹੁਣ ਪਹੁੰਚ ਗਏ ਘਰਾਂ ਤੇ ਨੂਰਾਂ ਨੇ ਜਾਣਾ ਅੱਜ ਪਿੰਡ ਨੂੰ, ਤੇ ਅੱਧੇ ਰਸਤੇ ਮਾਮਾ ਜੀ ਨੇ ਆ ਜਾਣਾ ਤੇ ਅੱਧੇ ਰਸਤੇ ਮੈਂ ਚੱਲ ਜਾਣਾ, ਤੇ ਫੇਰ ਅਸੀਂ ਉੱਥੇ ਪ੍ਰੋਗਰਾਮ ਚੱਲ ਜਾਣਾ। ਚੱਲੀਏ ਬਾਈ, ਕਰ ਲਈ ਪੈਕਿੰਗ ਸਾਰੀ? ਚੱਕੋ ਫੇਰ ਬੈਗ ਰੱਖੀ ਗੱਡੀ 'ਚ। ਜਸ਼ਨ ਵੀ ਸਾਡੇ ਨਾਲ ਹੀ ਆ ਗਏ, ਕਹਿੰਦੇ ਮੈਂ ਵੀ ਘਰ ਨੂੰ ਜਾਣਾ। ਚਲੋ ਬਾਈ, ਚੱਕੋ ਬੈਗ, ਲੱਦੀਏ ਗੱਡੀ 'ਚ ਫਿਰ। ਉਹ ਵੀ ਲੱਗ ਗਿਆ ਕੁੰਡਾ ਜ਼ਿਆਦਾ। ਹਾਂ, ਇਹ ਰੱਖੀ ਆ ਗੱਡੀ 'ਚ, ਉਂਗਲੀ ਛਿੱਲ ਹੋ ਗਈ। ਇੱਧਰ ਇੱਧਰ ਬੈਗ ਆਹ ਮੂਹਰੇ ਰੱਖ ਲਈ, ਕੱਲਾ ਬੈਗ ਰੱਖ ਲੈ ਪਿੱਛੇ, ਰੱਖ ਦੇ ਡਿੱਗੀ 'ਚ। ਰੱਖੋ ਕੱਲਾ ਬਾਬਾ, ਕੱਲਾ ਬੈਗ ਹੀ ਰੱਖ ਲੈ, ਲਾ ਦੇ, ਇਹ ਵੀ ਰੱਖ ਲੈ ਉੱਪਰ। ਚੱਲ ਮੈਂ ਮੋੜਦਾ ਗੱਡੀ ਹੁਣ, ਖੜੋ, ਇਹਨੇ ਗੇਟ ਗੂਟ ਲਾਓ। ਬੈਠ ਬੈਠ, ਆ ਜਾਓ ਆ ਜਾਓ ਆ ਜਾਓ, ਮਾਮਾ ਪਹੁੰਚਣੇ ਵਾਲਾ ਹੋਣਾ। ਗੋਲੀ ਮੰਗਣਾ ਹੁੰਦਾ ਹੁੰਦਾ ਮਾਮਾ ਫਿਰ। ਚਲੋ ਚਲੋ, ਆ ਜਾ ਜਸ਼ਨ ਛੇਤੀ, ਬੈਠੋ ਬੈਠੋ, ਚੱਲੀਏ।
ਬੇਬੇ ਨੂੰ ਕਰਨਾ।
ਲੋ ਜੀ, ਮਾਮਾ ਜੀ ਆਇਆ, ਨਾਨਾ ਨਹੀਂ ਆਇਆ। ਉਤਰੋ ਬਈ, ਖੋਲ ਅੰਮੀ। ਆ ਜੀ ਸੰਧਾਰਾ ਆ ਗਿਆ, ਤੇ ਪਿੱਛੇ ਹੀ ਰੱਖ ਦਿਓ। ਹਾਂ,
ਆਹ ਲਫਾਫਾ ਦੇ ਦੇ।
ਕਹਿੰਦੀ ਉਹ ਰਹਿਣ ਦਾ ਕੋਈ ਗੱਲ ਨਹੀਂ, ਆ ਜਾਣਾ ਹੁਣ। ਰੋਣੇ ਵਾਲਾ ਮੂੰਹ ਕਰ ਲਿਆ।
ਜਾਣਾ ਫਿਰ ਮੁੜ ਰਹਿਣਾ ਤਾਂ ਰਹਿਣਾ ਤਾਂ ਚੱਲ ਫੇਰ ਆਈ ਉੱਧਰ।
ਰਹਿਣਾ ਦਾ ਹੋਰ ਕੋਈ ਨਹੀਂ। ਚੰਗਾ ਬਾਈ, ਬਹਿਨ ਸਾਹਿਬ। ਨੂਰ ਕਿਆ ਤੇਰਾ ਨਾਮ? ਜਸ਼ਨ।
ਜੀ ਨਹੀਂ ਤਾਂ ਕਰਦਾ ਨਾ ਤਾਂ ਜਾਣ ਦਾ ਅੱਜ, ਕਿਉਂਕਿ ਦੋ ਹਾਂ ਦੋ ਛੁੱਟੀਆਂ ਹੋਰ ਤਿੰਨ ਪਈਆਂ ਦੀਆਂ, ਪਰ ਹੁਣ ਪੇਪਰ ਨੇੜੇ ਆ ਗਏ ਇਹਨਾਂ ਦੇ।
ਹਮ ਉਹਨਾਂ ਨੂੰ ਆਏ। ਹਮ,
ਪੇਪਰਾਂ ਕਰਕੇ ਮੈਂ ਚੱਲ ਜਾਣਾ ਪੈਣਾ, ਟਿਊਸ਼ਨ ਦੀ ਛੁੱਟੀ ਹੋਈ ਜਾਣੀ ਇਹਨਾਂ ਦੀ। ਜਸ਼ਨ ਲਾਈ ਨਾਨਕੇ
ਮੈਂ ਜਾਇਆ ਇੱਕ ਅੱਧੀ।
ਕਿੰਨੇ ਦਿਨ ਲੱਗੇ ਜੀ?
ਮੈਂ ਹਫਤਾ ਲਾਇਆ ਹੀ।
ਬੱਲੇ, ਬੂਆ ਕੋਲ ਨਾ ਨਾਨਕੇ ਨਾਨਕੇ।
ਬੂਆ ਕੋਲ ਨਹੀਂ ਗਈ। ਹਮ।
ਹਮ, ਚਲੋ ਬਈ ਚੱਲੀਏ ਆਪਾਂ ਵੀ। ਚੱਲ ਬਈ, ਉਹਦੇ ਤੇ ਬਾਅਦ ਦਸ ਕੁ ਕਿਲੋਮੀਟਰ ਆ। ਆ ਬਾਈ ਨਾਨਕੇ ਮੇਰੇ।
ਠੰਡ ਬਹੁਤ ਹੈ।
ਹਮ ਬਾਏ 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 ਬਾਏ। ਚੱਲੀਏ ਬਈ ਹੁਣ ਫੇਰ ਚੱਲੀਏ ਪ੍ਰੋਗਰਾਮ ਤੇ, ਫੰਕਸ਼ਨ ਤੇ।
ਚਲੋ, ਨਿਆਣਿਆਂ ਨੂੰ ਛੱਡਣ ਆਏ ਤੇ।
ਹੂੰ ਬਈ ਕੱਪੜੇ ਬਦਲ ਲਏ, ਜੈਕਟਾਂ ਬਦਲ ਲਈਆਂ।
ਫੋਟੋਆਂ ਖਿੱਚ ਕੇ ਆਏ ਆ,
ਚੇਂਜ ਹੋ ਗਈ ਸਭ ਕੁਝ।
ਹੁਣ ਸਾਡੀ ਜੈਕਟਾਂ ਪਛਾਣ ਨਹੀਂ ਆਉਣੀ।
ਉਹਦੇ ਕਰਕੇ ਫਿਰ ਹੁਣ ਇਹਨੂੰ ਇਹ ਮਾ ਤੂੰ ਆ ਰੱਖਾ, ਮੈਂ ਪਾ ਰੱਖਦਾ ਇੱਥੇ ਕਾ ਵੰਡਿਆ ਵਾ ਕੁਛ।
ਹਾਂ
ਕਹਿੰਦੇ ਅਛਰੇ ਦਾ ਵੀ ਰੂਪ ਬਦਲਦਾ ਸੀ, ਪਰਨਾ ਚੇਂਜ ਕਰਤਾ।
ਹਾਂ, ਹਾਂ,
ਹਾਂ
ਹੈਂ, ਇਹਦਾ ਪਰਨਾ ਚੇਂਜ ਕਰਤਾ।
ਮੇਰਾ ਪਰਨਾ ਚੇਂਜ ਕਰਤਾ ਜੀ। ਐਨੇ ਜਿਹੀ ਰੋਪੜ ਵੀ ਘੁੰਮਿਆ ਇਹ।
ਰੋਪੜ ਵੀ ਘੁੰਮਿਆ, ਕਈ ਪਾਸੇ ਜਾਏ।
ਸਿੰਗਰ ਲੱਗ ਗਿਆ ਇੱਧਰ, ਦਿਖਾਈਏ ਤੁਹਾਨੂੰ।
ਕੋਈ ਨਾ ਤੇਰਾ ਭਾਵੇਂ ਲੱਗ ਜਾਣੇ ਹੱਥ ਕੜੀਆਂ। ਜਿਹੜੀਆਂ ਇੱਧਰ ਬੈਠੀਆਂ ਇਹ ਕੀ ਲੱਗਦੀਆਂ? ਨਾਨੀਆਂ? ਇਹ ਨਾਨੀਆਂ ਲੱਗਦੀਆਂ ਤੇ ਹੈ ਨਹੀਂ। ਆਜੋ ਮੈਡਮ ਜੀ, ਐਨੇ ਸੋਹਣੇ ਲੱਗਦੇ ਹੋ, ਇਹ ਲਾਈਵ ਵਲੌਗ ਪੈ ਰਹੀ ਹੈ। ਆਜੋ ਜੀ ਆਜੋ। ਉਹ ਬੱਲੇ ਬੱਲੇ ਬਈ ਵੀਰ ਘਰ ਪੁੱਤ ਜੰਮਿਆ,
ਇੱਧਰ ਵੀ ਬੈਠਾ ਤੁਹਾਡਾ ਨਾਨਾ।
ਅੱਜ ਪਾਊਗਾ ਭੈਣਾਂ ਨੂੰ ਲੋਹੜੀ, ਵੀਰ ਘਰ ਪੁੱਤ ਜੰਮਿਆ। ਵਾਹ ਜੀ ਵਾਹ। ਬੱਚਿਆਂ ਦੇ ਨਾਮ ਤੇ ਇਹ ਕੀ ਲੱਗਦੇ ਆ ਜੀ? ਹੋ ਭਾਰੀ ਪਰਸੀ ਕੱਢਣ ਗਿਆ ਸੀ, ਖੜਕ ਲਿਆਂਦਾ ਕੁੱਕੜ। ਆ ਫੁੱਫੜ ਜੀ, ਇਹ ਤਾਂ ਮੈਨੂੰ ਪੁਲਿਸ ਵਾਲੇ ਪੁਲਿਸ ਵਾਲੇ ਲੱਗਦੇ। ਫੁੱਫੜ ਰੌਣਕ ਦਾ ਲਾਡੀ, ਬੱਚੇ ਮੁੰਡੇ ਦਾ ਫੁੱਫੜ। ਵਧਾਈਆਂ ਫੁੱਫੜ ਤੈਨੂੰ ਵਧਾਈਆਂ ਜੀ, ਵਧਾਈਆਂ ਫੁੱਫੜ ਤੈਨੂੰ ਵਧਾਈਆਂ ਜੀ। ਉਹ ਸੁੰਦਰ ਮੁੰਦਰੀਏ, ਉਹ ਤੇਰਾ ਕੌਣ ਵਿਚਾਰਾ, ਉਹ ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ, ਉਹ ਸ਼ੇਰ ਸ਼ੱਕਰ ਪਾਈ, ਦੁੱਲੀ ਦਾ ਸ਼ਾਲੂ ਪਾਟਾ, ਉਹ ਸ਼ਾਲੂ ਕੌਣ ਸਵਾਰੀ ਲਾਡੋ, ਅੱਜ ਦਿਨ ਮਸਾਂ ਲਿਆ। ਸ਼ਗਨਾਂ ਦਾ ਗਿੱਧਾ ਤੇਰੀ ਮੰਮੀ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਮੰਮੀ ਪਵਾਵੇ।
ਸ਼ਗਨਾਂ ਦਾ ਗਿੱਧਾ ਵੱਡੀ ਮੰਮੀ ਪਵਾਵੇ,
ਸ਼ਗਨਾਂ ਦਾ ਗਿੱਧਾ ਵੱਡੀ ਮੰਮੀ ਪਵਾਵੇ,
ਸ਼ਗਨਾਂ ਦਾ ਗਿੱਧਾ ਮੰਮੀ ਵੱਡੀ ਪਵਾਵੇ।
ਸ਼ਗਨਾਂ ਦਾ ਗਿੱਧਾ ਵੱਡੀ ਮੰਮੀ ਪਵਾਵੇ।
ਡੈਡੀ ਵੰਡੇ ਗੁੜ ਰੋੜੀਆਂ, ਅੱਜ ਦਿਨ ਮਸਾ ਲਿਆ, ਮਸਾ ਲਿਆ, ਮਸਾ ਲਿਆ ਮੇਰੀ ਲਾਡੋ, ਅੱਜ ਦਿਨ ਮਸਾ ਲਿਆ।
ਓ ਮਸਾਲਿਆ ਮਸਾਲਿਆ ਮੇਰੀ ਲਾਡੋ,
ਫੁੱਫੜ ਜੀ ਜਾਣਾ ਨਹੀਂ ਦੋ ਮਿੰਟ। ਉਹ ਸ਼ਗਨਾਂ ਦਾ ਗਿੱਧਾ ਤੇਰਾ ਫੁੱਫੜ ਪਵਾਵੇ,
ਸ਼ਗਨਾਂ ਦਾ ਗਿੱਧਾ ਤੇਰਾ ਫੁੱਫੜ ਪਵਾਵੇ,
ਸ਼ਗਨਾਂ ਦਾ ਗਿੱਧਾ ਤੇਰੀ ਭੂਆ ਪਵਾਵੇ।
ਸ਼ਗਨਾਂ ਦਾ ਗਿੱਧਾ ਤੇਰੀ ਭੂਆ ਪਵਾਵੇ।
ਫੁੱਫੜ ਵੰਡੇ ਗੁੜ ਰੋੜੀਆਂ, ਅੱਜ ਦਿਨ ਮਸਾ ਲਿਆ, ਮਸਾ ਲਿਆ, ਮਸਾ ਲਿਆ ਮੇਰੀ ਲਾਡੋ, ਅੱਜ ਦਿਨ ਮਸਾ ਲਿਆ।
ਓ ਤੇਰਾ ਮਾਮਾ ਪਵਾਵੇ,
ਸ਼ਗਨਾਂ ਦਾ ਗਿੱਧਾ ਤੇਰਾ ਮਾਮਾ ਪਵਾਵੇ।
ਸ਼ਗਨਾਂ ਦਾ ਗਿੱਧਾ ਤੇਰਾ ਮਾਮਾ ਪਵਾਵੇ।
ਭੈਣ ਵੰਡੇ ਗੁੜ ਰੋੜੀਆਂ, ਅੱਜ ਦਿਨ ਮਸਾ ਲਿਆ, ਮਸਾ ਲਿਆ, ਮਸਾ ਲਿਆ ਮੇਰੀ ਲਾਡੋ, ਅੱਜ ਦਿਨ ਮਸਾ ਲਿਆ, ਮਸਾ ਲਿਆ, ਮਸਾ ਲਿਆ ਮੇਰੀ ਲਾਡੋ, ਅੱਜ ਦਿਨ ਮਸਾ ਲਿਆ। ਮਾਸੀ ਕਿੱਥੇ ਹੈ? ਸ਼ਗਨਾਂ ਦਾ ਗਿੱਧਾ ਤੇਰੀ ਮਾਸੀ ਪਵਾਵੇ।
ਸ਼ਗਨਾਂ ਦਾ ਗਿੱਧਾ ਤੇਰੀ ਮਾਸੀ ਪਵਾਵੇ।
ਹਾਈ ਛੋਟੀ ਜੀ ਮਾਸੀ ਹੈ, ਇਹ ਸ਼ਰਮਾਂਦੀ ਹੈ ਬਈ ਹੈ ਜੀ।
ਵੱਡੀ ਮਾਸੀ।
ਵਾਹ ਜੀ ਵਾਹ। ਗੁਰਨੂਰ ਤੇ ਹਰਗੁਣ, ਉਹਨਾਂ ਦੇ ਪਾਪਾ ਜੀ ਤੇ ਤਾਇਆ ਜੀ ਵੀ ਆ ਜਾਣ, ਉਹ ਵੀ ਰਿਕੁਐਸਟ ਕਰਦੀ ਵੀ ਉਹ ਵੀ ਆ ਜਾਣ। ਵਧਾਈਆਂ ਡੈਡੀ ਤੈਨੂੰ ਵਧਾਈਆਂ ਜੀ, ਵਧਾਈਆਂ ਡੈਡੀ ਤੈਨੂੰ ਵਧਾਈਆਂ ਜੀ, ਵਧਾਈਆਂ ਤੇ ਵਧਾਈਆਂ ਤੇਰੇ ਯਾਰ ਨੂੰ, ਪਰਿਵਾਰ ਨੂੰ, ਸੋਹਣੇ ਜਿਹੇ ਸਰਦਾਰ ਨੂੰ, ਦਿੱਤਾ ਸ਼ਗਨ ਮਨਾ। ਵਧਾਈਆਂ ਡੈਡੀ ਤੈਨੂੰ ਵਧਾਈਆਂ ਜੀ। ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ। ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲ।
ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ।
ਏ ਜੈਸਮੀਨ, ਗੁੱਸਾ ਨਹੀਂ ਕਰਨਾ, ਠੀਕ ਹੈ ਜੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਦੇਵੇ ਜੁੱਤੀ। ਸੱਸ ਬੜੀ ਕਪੱਤੀ, ਮੈਨੂੰ ਪਾਉਣ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇ ਪਕੜ ਗਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇ ਨੀ ਪਕੜ ਗਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇ ਪਕੜ ਗਾਉਣੀ ਆ। ਮਾਮਾ ਮਾਮਾ ਮਾਮਾ, ਇਹ ਸਾਸੂ ਮਾਂ ਦੇ ਲਈ ਹੈ ਸਪੈਸ਼ਲ। ਮਾਮਾ ਮਾਮਾ ਮਾਮਾ
ਵਾ ਵਾ ਵਾ।
ਨੀ ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਰਹਿਣ ਨੂੰ ਦਿੰਦੀਆਂ ਥਾਵਾਂ। ਨੀ ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਰਹਿਣ ਨੂੰ ਦਿੰਦੀਆਂ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਰਹਿਣ ਨੂੰ ਦੇਤੀਆਂ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਰਹਿਣ ਨੂੰ ਦੇਤੀਆਂ ਥਾਵਾਂ।
ਨਾਲੇ ਕੇਕ।
ਮੈਨੂੰ ਆਂਦਾ ਕੁਛ ਮਾੜਾ।
ਭਰੀ ਪੰਚਾਇਤ ਦੇ ਵਿੱਚ ਹਾਂ ਕਰਤੀ।
ਹਾਂ ਹਾਂ, ਤੂੰ ਪਹਿਲਾਂ ਕਿਹਦੇ ਕੋਲ ਡਰਦਾ ਹੈ? ਚਲੋ ਕੋਈ ਨਹੀਂ, ਪਰਮਾਤਮਾ ਅੱਗੇ ਇਹੀ ਅਰਦਾਸਾਂ ਹੈ ਦਾਊ ਵਾਲੇ ਬਾਬਾ ਜੀ, ਅਗਲੇ ਮਹੀਨੇ ਦੇ ਵਿੱਚ ਅਮਨੇ ਵੀਰੇ ਦਾ ਵਿਆਹ ਹੋ ਜਵੇ। ਹੁਣ ਦੇਖੀਏ ਫਿਰ ਇਹ ਡਰਦਾ ਕਿਆ ਕਰਦਾ।
ਮਹਾਸੀਰਾ ਨੇ।
You. Happy birthday to Rinder, happy birthday to you. So Hargun ਦੇ ਪਾਪਾ ਜੀ, ਸੋ ਉਹਨਾਂ ਦਾ ਹੈਪੀ ਬਰਥਡੇ ਹੈ, ਸੋ ਉਹਨਾਂ ਨੂੰ ਵੀ ਬਰਥਡੇ ਦੀਆਂ ਬਹੁਤ ਮੁਬਾਰਕਾਂ। ਸੋ ਬੰਟੀ ਜੀ ਤੇ ਲਵਪ੍ਰੀਤ ਜੀ, ਉਹਨਾਂ ਨੂੰ ਵੀ ਬਹੁਤ ਮੁਬਾਰਕਾਂ। ਸੋ ਸਾਰੇ ਪਰਿਵਾਰ ਨੂੰ ਕੇਕ ਦੀ ਰਸਮ ਕਟਿੰਗ।
ਇਹ ਵਾਈਡ ਐਂਗਲ ਹੀ ਨਹੀਂ ਹੈ।
ਕਿਹੜਾ ਫੋਨ ਆ ਇਹ?
ਸੈਮਸੰਗ ਦਾ।
ਵਾਈਟ ਐਂਗਲ ਨਹੀਂ ਹੈਗਾ ਇਹਦੇ ਵਿੱਚ।
ਜਿਹੜੇ ਲੇਟ ਪਹੁੰਚੇ ਆ ਨਾ, ਉਹਨਾਂ ਨੂੰ ਲੇਟ ਫੀਸ ਲਾ ਦੇਣੀ ਆਪਾਂ। ਬੜੇ ਫੁੱਫੜ ਜੀ ਤੇ ਭੂਆ ਜੀ ਲੇਟ ਪਹੁੰਚੇ ਆ ਕੈਨੇਡਾ, ਇਹਨਾਂ ਨੂੰ ਗਿਆਰਾਂ ਸੌ ਰੁਪਏ ਜੁਰਮਾਨਾ ਲਾ ਦੇਣਾ ਆਪਾਂ।
ਉਹ ਮੁੜ ਕੇ ਫਿਰ ਨਿਆਣਿਆਂ ਦੇ ਮੂੰਹ ਪਰੇ ਪੈਣੀ ਇੱਧਰ ਇੱਧਰ ਛੱਡ।
ਚਲ ਮੇਰੀ ਨੂਰ ਕੱਟੂਗੀ ਪਹਿਲਾਂ, ਪਹਿਲਾਂ ਮੇਰੀ ਨੂਰ।
ਹਮ।
ਕੋਈ ਨਹੀਂ ਕੋਈ ਆ ਮੈਨੂੰ ਤਾਂ ਇੱਥੇ ਬਚਾ।
ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਉਹ ਸਭ ਨੂੰ ਲੋਹੜੀ ਦੀ ਵਧਾਈ ਹੋਵੇ। ਘਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ। ਸੋ ਲੋਹੜੀ ਦੀ ਵਧਾਈ ਸੋ ਸਾਰਿਆਂ ਨੂੰ, ਕਿਉਂਕਿ ਲੋਹੜੀ ਦਾ ਤਿਉਹਾਰ ਬੜੇ ਹੀ ਭਾਗਾਂ ਨਾਲ ਮਨਾਇਆ ਜਾਂਦਾ ਹੈ।
ਪੂਰੀ ਕਰ ਲਈ
ਹਮ, ਹੋ ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਸਭ ਨੂੰ ਲੋਹੜੀ ਦੀ ਵਧਾਈ ਹੋਵੇ।
ਚੱਲ ਹੁਣ ਪਿੱਛੇ ਜਾ।
ਘਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ। ਘਰ ਘਰ ਬਲੇ ਲੋਹੜੀ, ਖੁਸ਼ੀ ਕੇ ਮਨਾਈ ਹੋਵੇ। ਉਹ ਤਿਲ ਮੂੰਗ ਫਲੀ ਗੁੜ ਰੋੜੀਆਂ, ਤਿਲ ਮੂੰਗ ਫਲੀ ਗੁੜ ਰੋੜੀਆਂ, ਰੱਬਾ ਅਰਦਾਸ ਸਾਡੀ ਧੀਆਂ ਪੁੱਤਾਂ ਦੀਆਂ ਮੰਨੋ ਲੋੜੀਆਂ। ਰੱਬਾ ਅਰਦਾਸ ਸਾਡੀ ਧੀਆਂ ਪੁੱਤਾਂ ਦੀਆਂ ਮੰਨੋ ਲੋੜੀਆਂ। ਸਾਊਂਡ ਮਾਸਟਰ ਜੀ। ਆਓ ਸਖੀਓ ਨੀ ਵੇੜਾ ਸਜਿਆ, ਉਹ ਵੇੜਾ ਸਜਿਆ ਮਿਲਣ।
ਤੇ ਲੋ ਜੀ, ਹੁਣ ਆ ਗਏ ਆਪਾਂ ਘਰਾਂ। ਤੇ ਅੱਜ ਸੀਗਾ ਲੋਹੜੀ ਦਾ ਪ੍ਰੋਗਰਾਮ, ਦੀਦੀ ਨੇ ਬੁਲਾਇਆ ਸੀਗਾ, ਫਿਰ ਜਾਣਾ ਤਾਂ ਪੈਣਾ ਸੀਗਾ। ਤੇ ਬਹੁਤ ਸੋਹਣਾ ਪ੍ਰੋਗਰਾਮ ਕਰਿਆ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। Okay, bye bye.